ਦੋਸਤੋ, ਇੱਕ ਭੈਣ ਦੀ ਵੀਡੀਓ viral ਹੋ ਰਹੀ ਆ ਤੇ ਉਹਨੇ ਦੱਸਿਆ ਕਿ ਪ੍ਰੈਗਨੈਂਸੀ ਤੋਂ ਬਾਅਦ ਜਦੋਂ ਡਿਲੀਵਰੀ ਹੁੰਦੀ ਆ, ਉਸ ਟਾਈਮ ਪੰਜਾਬ ਦੇ ਵਿੱਚ ਹੀ ਆਪਰੇਸ਼ਨ ਇੰਨੇ ਜ਼ਿਆਦਾ ਕਿਉਂ ਕੀਤੇ ਜਾਂਦੇ ਨੇ। ਕੀ ਇਹ ਗੱਲ ਸੱਚ ਆ ਨਾ? ਤੁਹਾਨੂੰ ਆਹ ਵੀਡੀਓ ਤੋਂ ਪਤਾ ਲੱਗ ਜਾਣਾ। ਆਜੋ ਆਪਾਂ ਵੀਡੀਓ ਦੇਖਦੇ ਆਂ, ਸਾਹਮਣੇ ਲਿਆਉਂਦੇ ਆ।
ਪਤਾ ਵੀ ਦੂਜੀਆਂ ਸਟੇਟਾਂ ਦੇ ਵਿੱਚ ਲੇਡੀ ਦੇ ਆਪਰੇਸ਼ਨ ਘੱਟ ਤੋਂ ਘੱਟ ਹੁੰਦੇ ਨੇ, ਬੱਚੇ ਵੱਧ ਤੋਂ ਵੱਧ ਹੁੰਦੇ ਨੇ, ਤੇ ਸਾਡੀ ਸਟੇਟ ਦੇ ਵਿੱਚ ਵੱਧ ਤੋਂ ਵੱਧ ਆਪਰੇਸ਼ਨ ਹੁੰਦੇ ਆ।
ਆਜੋ। ਹੂੰ
ਸੌ ਚੋਂ ਅੱਸੀ ਪਰਸੈਂਟ ਲੇਡੀ ਦੇ ਆਪਰੇਸ਼ਨ ਕੀਤੇ ਜਾਂਦੇ ਆ। ਇਹਨਾਂ ਗੱਲਾਂ ਤੇ ਗੌਰ ਕਰਨ ਦੀ ਲੋੜ ਆ ਸਾਨੂੰ। ਜਿਹੜੇ ਅਸੀਂ ਸੋਚ ਲੈਂਦੇ ਆ ਵੀ ਅੱਜ ਕੱਲ੍ਹ ਲੋਕ ਇਸ ਕਰਕੇ ਬੱਚੇ ਪੈਦਾ ਨਹੀਂ ਕਰਦੇ ਕਿ ਉਹਨਾਂ ਕੋਲ ਜ਼ਮੀਨ ਜਾਇਦਾਦ ਇੰਨੀ ਕੁ ਹੁੰਦੀ ਆ ਵੀ ਕਿਹੜੇ ਕਿਹੜੇ ਬੱਚੇ ਨੂੰ ਅਸੀਂ ਵੰਡ ਕੇ ਦੇਵਾਂਗੇ।
ਹੂੰ
ਇਹ ਬਾਪੂ ਜੀ ਫਿਰ ਕਹਿ ਰਹੇ ਨੇ, ਕਹਿੰਦੇ ਉਹਨਾਂ ਕੋਲ ਤਾਂ ਜ਼ਮੀਨਾਂ ਜਾਇਦਾਦਾਂ ਵੀ ਨਹੀਂ ਹੈਗੀਆਂ, ਉਹ ਵੀ ਤਾਂ ਬੱਚੇ ਪਾਲਦੇ ਆ, ਤੇ ਤੁਹਾਡੇ ਕੋਲ ਤਾਂ ਜ਼ਮੀਨਾਂ ਜਾਇਦਾਦਾਂ ਵੀ ਹੈਗੀਆਂ ਨੇ ਤੇ ਤੁਸੀਂ ਤਾਂ ਆਪਣੇ ਬੱਚੇ ਈਜ਼ੀਲੀ ਪਾਲ ਸਕਦੇ ਹੋ।
ਹੂੰ
ਬਿਲਕੁਲ ਪਾਲ ਸਕਦੇ ਆ। ਜਦੋਂ ਔਰਤ ਕੋਲ ਬੱਚਾ ਹੋਣਾ ਹੁੰਦਾ ਤਾਂ ਚੱਕ ਕੇ ਉਹਦਾ ਆਪਰੇਸ਼ਨ ਕਰ ਦਿੱਤਾ ਜਾਂਦਾ। ਦੂਜੀ ਵਾਰ ਫਿਰ ਬੱਚਾ ਹੋਣਾ, ਆਪਰੇਸ਼ਨ ਫਿਰ ਹੋ ਜਾਂਦਾ ਆ। ਜਦ ਤੀਜੀ ਵਾਰ ਬੱਚਾ ਕਰਨਾ ਨਾ, ਤਾਂ ਉਸ ਔਰਤ ਦੀ ਜ਼ਿੰਦਗੀ ਦੇ ਲਈ ਬਹੁਤ ਖਤਰਨਾਕ ਹੋ ਜਾਂਦਾ, ਜਿਹਦੇ ਕਰਕੇ ਸਾਡੀਆਂ ਔਰਤਾਂ ਜ਼ਿਆਦਾ ਬੱਚੇ ਨਹੀਂ ਕਰ ਸਕਦੀਆਂ।
ਹੂੰ
ਮੈਂ ਲਾਸਟ ਟਾਈਮ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਕਿ ਇਹਦਾ ਕਾਰਨ ਕੀ ਆ, ਸਾਡੇ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਆਪਰੇਸ਼ਨ ਕਿਉਂ ਕੀਤੇ ਜਾਂਦੇ ਨੇ। ਤਾਂ ਲੋਕਾਂ ਦੀ ਮੈਂਟੈਲਿਟੀ ਪਤਾ ਕੀ ਕਹਿੰਦੀ ਆ? ਇਹ ਤਾਂ ਤਾਂ ਕੀਤੇ ਜਾਂਦੇ ਆ ਆਪਰੇਸ਼ਨ ਕਿ ਡਾਕਟਰ ਜ਼ਿਆਦਾ ਪੈਸਾ ਬਣਾਉਣਾ ਚਾਹੁੰਦੇ ਆ, ਕਿ ਜ਼ਿਆਦਾ ਪੈਸਾ ਬਣੇ, ਤਾਂ ਕਰਕੇ ਆਪਰੇਸ਼ਨ ਕੀਤੇ ਜਾਂਦੇ ਆ। ਬਿਲਕੁਲ ਗਲਤ।
ਹੂੰ
ਸਰਕਾਰੀ ਹਸਪਤਾਲ ਨੇ, ਉਹਨਾਂ ਦੇ ਵਿੱਚ ਸੌ ਚੋਂ ਅੱਸੀ ਤੋਂ ਸੱਤਰ ਅੱਸੀ ਪਰਸੈਂਟ ਆਪਰੇਸ਼ਨ ਕੀਤੇ ਜਾਂਦੇ ਆ। ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਕੋਈ ਇੰਨਾ ਪੈਸਾ ਵੀ ਨਹੀਂ ਡਾਕਟਰ ਲੈਂਦੇ, ਉੱਥੇ ਤਾਂ ਫ੍ਰੀ ਹੁੰਦਾ ਆ ਇਲਾਜ ਔਰਤਾਂ ਦਾ, ਫਿਰ ਉੱਥੇ ਕਿਉਂ ਆਪਰੇਸ਼ਨ ਕਰਦੇ ਆ? ਕਦੀ ਸੋਚਿਆ? ਗੱਲਾਂ ਬਹੁਤ ਸਾਰੀਆਂ ਨੇ, ਬਹੁਤ ਡੂੰਘੀਆਂ ਨੇ, ਜਿਹੜੀਆਂ ਜਿਨ੍ਹਾਂ ਤੇ ਸਾਨੂੰ ਸੋਚਣ ਦੀ ਲੋੜ ਆ। ਅੱਜ ਪੰਜਾਬ ਦੇ ਵਿੱਚ ਸੌ ਚੋਂ ਸੱਠ ਪਰਸੈਂਟ ਕੁੜੀਆਂ ਨੇ, ਯੰਗ ਕੁੜੀਆਂ, ਜਿਨ੍ਹਾਂ ਨੂੰ ਪੀਰੀਅਡਸ ਨਹੀਂ ਆਉਂਦੇ, ਜਿਨ੍ਹਾਂ ਨੂੰ ਪੀਰੀਅਡਸ ਦੀ ਪ੍ਰੋਬਲਮ ਆ, ਜਿਨ੍ਹਾਂ ਦੇ ਇੱਥੇ ਦਾੜ੍ਹੀ ਆਉਣੀ ਸ਼ੁਰੂ ਹੋ ਜਾਂਦੀ ਆ, ਹਾਰਮੋਨਲ ਚੇਂਜਸ ਹੋ ਜਾਂਦੇ ਆ।
ਹੂੰ
ਇਹ ਵੀ ਪੰਜਾਬ 'ਚ ਹੀ ਹੁੰਦਾ, ਪੰਜਾਬ ਦੀਆਂ ਔਰਤਾਂ ਨੂੰ, ਪੰਜਾਬ ਦੀਆਂ ਕੁੜੀਆਂ ਨੂੰ ਹੀ ਹੁੰਦਾ। ਤੇ ਕੁੜੀਆਂ ਪੀਰੀਅਡਸ ਆਉਣ ਦੀ ਦਵਾਈ ਖਾਂਦੀਆਂ ਨੇ ਉੱਥੇ। ਸਾਨੂੰ ਇਹ ਚੀਜ਼ਾਂ ਤੇ ਸੋਚਣ ਦੀ ਲੋੜ ਆ ਕਿ ਸਾਡੇ ਪੰਜਾਬ 'ਚ ਹੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਬਾਹਰਲੀਆਂ ਸਟੇਟਾਂ 'ਚ ਕਿਉਂ ਨਹੀਂ ਹੋ ਰਹੀਆਂ?
ਹੂੰ
ਕਿਹੜੀ ਇਹੋ ਜਿਹੀ ਲੇਡੀਜ਼ ਮੈਡੀਸਨ ਖਾਂਦੀਆਂ ਨੇ ਬੱਚਾ ਹੋਣ ਵੇਲੇ ਜਾਂ ਬੱਚੇ ਤੋਂ ਪਹਿਲਾਂ ਕਿ ਉਹਨਾਂ ਨੂੰ ਇਹ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ? ਕਿਹੜੀਆਂ ਮੈਡੀਸਨਾਂ ਸਾਨੂੰ ਸਟਾਪ ਕਰ ਦੇਣੀਆਂ ਚਾਹੀਦੀਆਂ ਨੇ? ਇਹ ਚੀਜ਼ਾਂ ਤੇ ਸਾਨੂੰ ਸੋਚਣ ਦੀ ਲੋੜ ਆ। ਜੇ ਤੁਸੀਂ ਕੰਟਰੋਲ ਕਰਨਾ ਚਾਹੁੰਦੇ ਹੋ ਨਾ, ਤਾਂ ਜਿਹੜੇ ਲੇਡੀਜ਼ ਦੇ ਸਜੇਰੀਅਨ ਕੀਤੇ ਜਾਂਦੇ ਆ ਬੱਚੇ ਟਾਈਮ, ਆਪਰੇਸ਼ਨ ਕੀਤੇ ਜਾਂਦੇ ਆ, ਉਹਨਾਂ ਤੇ ਕੰਟਰੋਲ ਪਾਓ। ਮੇਰੀ ਹੱਥ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਜੇ ਤੁਸੀਂ ਕੰਟਰੋਲ ਕਰਨਾ ਨਾ, ਤਾਂ ਆਪਰੇਸ਼ਨਾਂ ਤੇ ਕੰਟਰੋਲ ਕਰਾਓ ਕਿ ਲੇਡੀ ਦੇ ਸਾਡੀਆਂ ਦੇ ਆਪਰੇਸ਼ਨ ਨਾ ਕੀਤੇ ਜਾਣ।
ਹੂੰ
ਬਾਹਰਲੀਆਂ ਸਟੇਟਾਂ 'ਚ ਨਹੀਂ ਕੀਤੇ ਜਾਂਦੇ ਤੇ ਅਸੀਂ ਹੱਸ ਕੇ ਆਪਰੇਸ਼ਨ ਕਰਵਾ ਲੈਂਦੇ ਹਾਂ। ਇਹ ਮੁੱਦੇ ਤੇ ਕੋਈ ਗੱਲ ਹੀ ਨਹੀਂ ਕਰਦਾ, ਇਹ ਮੁੱਦੇ ਤੇ ਕੋਈ ਬੋਲਦਾ ਹੀ ਨਹੀਂ। ਕਿ ਤੁਹਾਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ ਪੰਜਾਬ 'ਚ ਬੈਠੇ ਨੂੰ? ਇੱਕ ਹੋਰ ਗੱਲ, ਤੇ ਕੋਈ ਕਹਿੰਦਾ ਸਾਡੇ ਪੰਜਾਬ ਦੀਆਂ ਔਰਤਾਂ ਜੀ ਕੰਮ ਨਹੀਂ ਕਰਦੀਆਂ, ਤਾਂ ਕਰਕੇ ਇਹ ਮੰਜੇ ਤੇ ਪਈਆਂ ਰਹਿੰਦੀਆਂ ਨੇ ਬੈੱਡ ਰੈਸਟ ਤੇ।
ਹੂੰ।
ਕਿਉਂ ਬਈ ਸਾਡੀਆਂ ਔਰਤਾਂ ਨੂੰ ਬੈੱਡ ਰੈਸਟ ਦੱਸੀ ਜਾਂਦੀ ਆ? ਠੀਕ ਆ, ਕੁਛ ਕੁ ਔਰਤਾਂ ਨੂੰ ਹੁੰਦੀ ਆ ਪ੍ਰੋਬਲਮ, ਉਹਨਾਂ ਨੂੰ ਬੈੱਡ ਰੈਸਟ ਦੱਸੀ ਜਾਂਦੀ ਆ। ਬਾਕੀ ਔਰਤਾਂ ਨੂੰ ਬਿਨਾਂ ਬਿਨਾਂ ਐਨੀ ਪ੍ਰੋਬਲਮ ਤੋਂ ਬੈੱਡ ਰੈਸਟ ਕਿਉਂ ਦੱਸੀ ਜਾਂਦੀ ਆ? ਕਈ ਔਰਤਾਂ ਨੂੰ ਕੋਈ ਪ੍ਰੋਬਲਮ ਨਹੀਂ।